ਇਹ ਅਸੀਂ ਸਮਝ ਗਿਆਂ ਪੀ ਇਹ ਸਾਈਲੋਸ ਜਿਹੜੇ ਅੱਜ ਜਿਨ੍ਹਾਂ ਜਿਨ੍ਹਾਂ ਨੂੰ ਮੰਡੀਆਂ ਡਿਕਲੇਅਰ ਕੀਤਾ ਇੱਥੇ ਬਸ ਨਹੀਂ ਸੀ ਹੋਣੀ ਪਾਈਪਲਾਈਨ ਚ ਨੇ ਅਗਲੇ ਸਾਲ ਲਈ 24 ਸਾਈਲੋਸ ਹੋਰ ਉਹਦੇ ਬਾਅਦ ਫੇਰ ਨਵੇਂ-ਨਵੇਂ ਆਈ ਜਾਣਗੇ ਤਿੰਨ ਸਾਲਾਂ ਵਿੱਚ ਸਾਰੇ ਪੰਜਾਬ ਵਿੱਚ ਸਾਈਲੋਸ ਇਦਾਂ ਉਹਨਾਂ ਨੂੰ ਮੰਡੀਆਂ ਚ ਕਨਵਰਟ ਕਰਕੇ ਜਿਹੜੀ ਸਾਡੀ ਦੁਨੀਆ ਦੀ ਸਭ ਤੋਂ ਵਧੀਆ ਮੰਡੀ ਦਾ ਸਿਸਟਮ ਹੈ ਸਾਡਾ ਮਾਰਕੀਟਿੰਗ ਸਿਸਟਮ ਪੰਜਾਬ ਦਾ ਇਹਨੂੰ ਤਬਾਹ ਕਰਕੇ ਕਾਰਪੋਰੇਟ ਹਾਊਸਿਸ ਦੇ ਹਵਾਲੇ ਕਰਨ ਦੀ ਇੱਕ ਸਾਜਿਸ਼ ਸੀ ਤੇ ਸਾਰੇ ਪੰਜਾਬ ਦੇ ਕਿਸਾਨ ਕਿਸਾਨਾਂ ਨੇ ਸੰਯੁਕਤ ਕਿਸਾਨ ਮੋਰਚਾ ਨੇ ਇਹਦਾ ਵਿਰੋਧ ਕਰਨ ਦਾ ਫੈਸਲਾ ਕੀਤਾ ਔਰ 8 ਤਰੀਕ ਦੀ ਰੈਲੀ ਦਾ ਐਲਾਨ ਕੀਤਾ ਸੀ ਵੱਡੀ ਰੈਲੀ ਅਸੀਂ ਕਰਾਂਗੇ ਉਹਦੇ ਵਿੱਚ ਟਰਾਂਸਪੋਰਟਰਾਂ ਨੇ ਮਜ਼ਦੂਰਾਂ ਨੇ ਆੜਤੀਆਂ ਨੇ ਸਾਰਿਆਂ ਨੇ ਸਾਨੂੰ ਸਪੋਰਟ ਕਰਨ ਦਾ ਐਲਾਨ ਕੀਤਾ ਅਸੀਂ ਉਹ ਜਿਹੜੇ ਸਾਰੇ ਸਪੋਰਟਰ ਨੇ ਉਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦੇ ਆਂ ਤੇ ਅੱਜ ਨਤੀਜਾ ਇਹ ਹੋਇਆ ਵੀ ਸਰਕਾਰ ਨੂੰ ਆਪਣਾ ਫੈਸਲਾ ਵਾਪਸ ਲੈਣਾ ਪਿਆ ਤੇ ਹੁਣ ਇਹ ਜਿਹੜੇ ਸਾਈਲੋਜ਼ ਨੇ ਇੱਥੇ ਕੋਈ ਵੀ ਖਰੀਦ ਕੇਂਦਰ ਨਹੀਂ ਹੋਏਗਾ ਉੱਥੇ ਖਰੀਦ ਨਹੀਂ ਹੋਏਗੀ ਮੰਡੀਆਂ ਐਜ਼ ਇਟ ਇਜ਼ ਜਿੱਦਾਂ ਪਹਿਲਾਂ ਚੱਲਦੀਆਂ ਉਦਾਂ ਚੱਲਣਗੀਆਂ ਪਰ ਅਸੀਂ ਅੱਜ ਫੈਸਲਾ ਕੀਤਾ ਵੀ ਅੱਠ ਦੀ ਜਿਹੜੀ ਰੈਲੀ ਸੀ ਅਸੀਂ ਉਹਨੂੰ ਸਸਪੈਂਡ ਕਰ ਦਿੱਤਾ ਜੇ ਕਦੀ ਵੀ ਸਰਕਾਰ ਫੇਰ ਇਸ ਤਰ੍ਹਾਂ ਦਾ ਫੈਸਲਾ ਲਏਗੀ ਅਸੀਂ ਇਮੀਡੀਏਟਲੀ ਫਿਰ ਫਿਰ ਇੱਥੇ ਵੱਡਾ ਇਕੱਠ ਕਰਕੇ ਉਹਦਾ ਵਿਰੋਧ ਕਰਨਾ ਸ਼ੁਰੂ ਕਰਾਂਗੇ ਨਾਲ ਇਹ ਵੀ ਫੈਸਲਾ ਕੀਤਾ ਹੈ ਵੀ ਪੰਜਾਬ ਵਿੱਚ ਜਿਹੜਾ ਪੰਜਾਬ ਏਪੀਐਮਸੀ ਐਕਟ ਹੈ ਐਗਰੀਕਲਚਰ ਪ੍ਰੋਡਿਊਸ ਮਾਰਕੀਟਿੰਗ ਐਕਟ ਉਹਦੇ ਵਿੱਚ ਇੱਕ ਪ੍ਰੋਵੀਜ਼ਨ ਹੈ ਜਿਹਦੇ ਮੁਤਾਬਕ ਪੰਜਾਬ ਸਰਕਾਰ ਐਡੀਸ਼ਨਲ ਮੰਡੀਆਂ ਖੋਲਣ ਦਾ ਅਧਿਕਾਰ ਰੱਖਦੀ ਹੈ ਜਿਹਦੇ ਤਹਿਤ ਇਹਨਾਂ ਨੇ ਇਹਨਾਂ ਸਾਈਮੋਜ਼ੂ ਮੰਡੀਆਂ ਚ ਕਨਵਰਟ ਕੀਤਾ ਸੀ ਅਸੀਂ ਅੱਜ ਮੰਗ ਕਰ ਰਹੇ ਹਾਂ ਪੰਜਾਬ ਸਰਕਾਰ ਤੋਂ ਵੀ ਅਸੈਂਬਲੀ ਦੇ ਸੈਸ਼ਨ ਵਿੱਚ ਉਹ ਐਕਟ ਅਮੈਂਡ ਕੀਤਾ ਜਾਏ ਔਰ ਇਦਾਂ ਦੀ ਪ੍ਰਾਈਵੇਟ ਮੰਡੀ ਹੋਰ ਖੋਲਣ ਦੀ ਬਿਲਕੁਲ ਕੋਈ ਇਜਾਜ਼ਤ ਨਹੀਂ ਹੋਣੀ ਚਾਹੀਦੀ ਇੱਕ ਤਾਂ ਇਹ ਅਸੀਂ ਫੈਸਲਾ ਕੀਤਾ ਦੂਸਰਾ ਨਵੀਂ ਟੈਕਨੋਲੋਜੀ ਲੋੜ ਹੈ ਸਾਈਲੋਜ਼ ਦੀ ਸਾਨੂੰ ਲੋੜ ਹੈ ਭੰਡਾਰਨ ਲਈ ਅਸੀਂ ਉਹਦਾ ਵਿਰੋਧ ਨਹੀਂ ਕਰਦੇ ਪਰ ਅਸੀਂ ਅੱਜ ਮੰਗ ਕਰ ਰਹੇ ਹਾਂ ਵੀ ਸਾਈਲੋਜ਼ ਜਿਹੜੇ ਨੇ ਪਬਲਿਕ ਸੈਕਟਰ 'ਚ ਲੱਗਣੇ ਚਾਹੀਦੇ ਆ ਸਰਕਾਰ ਸਾਈਲੋਜ਼ ਲਾਵੇ ਇਹ ਪ੍ਰਾਈਵੇਟ ਪਾਰਟੀਆਂ ਨੂੰ ਸਾਈਲੋਸ ਲਾਉਣ ਦੀ ਇਜਾਜ਼ਤ ਨਾ ਦਿੱਤੀ ਜਾਏ ਇਹ ਅੱਜ ਦਾ ਸਾਡਾ ਫੈਸਲਾ ਹੈ ਅਗਲਾ ਫੈਸਲਾ ਜੰਗਵੀਰ ਸਿੰਘ ਹੋਰੀ ਗੰਨੇ ਬਾਰੇ ਇਹ ਕੁਝ ਕਹਿਣਗੇ ਜੀ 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 ਸੋ ਦੋਸਤੋ ਗੰਨੇ ਦੇ ਸਬੰਧ ਦੇ ਵਿੱਚ ਵੀ ਤੁਹਾਨੂੰ ਪਤਾ ਹੀ ਆ ਕਿ ਇਹ ਸੀਜ਼ਨ ਸ਼ੁਰੂ ਹੋਣ ਤੋਂ ਪਹਿਲਾਂ 23-24 ਦਾ ਜਦੋਂ ਸੀਜ਼ਨ ਸ਼ੁਰੂ ਹੋਇਆ ਸੀ ਤੇ ਆ ਜਲੰਧਰ ਤੇ ਚਾਰ ਦਿਨ ਦਾ ਧਰਨਾ ਲੱਗਾ ਸੀ ਤਾਂ ਰੇਟ ਦੇ ਵਿੱਚ ਵਾਧਾ ਹੋਇਆ ਸੀ ਪੰਜਾਬ ਸਰਕਾਰ ਨੇ ਉਸ ਵੇਲੇ ਨੋਟੀਫਿਕੇਸ਼ਨ ਜਾਰੀ ਕੀਤਾ ਸੀਗਾ ਤੇ ਮੰਨਿਆ ਸੀ ਕਿ 55 ਰੁਪਏ 50 ਪੈਸੇ ਪ੍ਰਤੀ ਕੁਆਂਟਲ ਸਿੱਧੇ ਅਸੀਂ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਪਾਵਾਂਗੇ ਇਸ ਕੋ ਪਿੱਛੇ ਵੀ ਸਰਕਾਰ ਇਹਨਾਂ ਦੀ ਸੀ ਆਮ ਆਦਮੀ ਪਾਰਟੀ ਦੀ ਪੰਜਾਬ ਸਰਕਾਰ ਸੋ ਪਿਛਲੇ ਸਾਲ ਜਦੋਂ ਇਹਨਾਂ ਦੇ ਨਾਲ ਗੱਲਬਾਤ ਹੋਈ ਸੀ ਰੇਟ ਦੇ ਵਿੱਚ ਵਾਧਾ ਹੋਇਆ ਸੀ ਪਿਛਲੇ ਸਾਲ 20 ਰੁਪਏ ਰੇਟ ਦਾ ਵਾਧਾ ਇਹਨਾਂ ਨੇ ਕੀਤਾ ਸੀ ਸੋ ਉਸ ਵੇਲੇ ਇਹਨਾਂ ਨੇ ਜਦੋਂ ਫੈਕਟਰੀਆਂ ਚੱਲੀਆਂ ਜਦੀਆਂ ਸਹਿਕਾਰੀ ਮਿੱਲਾਂ ਨੇ ਉਹ ਤੇ ਨਾਲੋ ਨਾਲ ਪਾਈ ਜਾਂਦੀਆਂ ਕਿਉਂਕਿ ਉਹ ਸਰਕਾਰ ਦੀਆਂ ਨੇ ਜਿਹੜੀਆਂ ਪ੍ਰਾਈਵੇਟ ਮਿੱਲਾਂ ਨੇ ਉਹ ਜਿਹੜੀਆਂ ਉਹਦੀ ਪੇਮੈਂਟ ਰਹਿੰਦੀ ਆ ਜਿਹੜੀ ਸਬਸਿਡੀ ਸਰਕਾਰ ਨੇ ਕਿਸਾਨਾਂ ਨੂੰ ਦੇਣੀ ਹੁੰਦੀ ਆ 55 ਪੀ 50 ਪੈਸੇ ਇਸ ਤਰ੍ਹਾਂ ਇਸ ਸਾਲ ਦੀ ਆ ਉਹ ਜਦੋਂ ਮਿੱਲਾਂ ਪੇਮੈਂਟ ਕਰਦੀਆਂ ਪੂਰੀ ਉਹਦੇ ਨਾਲ ਫਿਰ ਸਰਕਾਰ ਨਾਲ ਨਾਲ ਪੇਮੈਂਟ ਪਾ ਦਿੰਦੀ ਆ ਪਰ ਇਸ ਵਾਰ ਸਰਕਾਰ ਜਿਹੜੀ ਆ ਚੁੱਪ ਕਰਕੇ ਬੈਠੀ ਹੋਈ ਆ ਇੱਕ ਵੀ ਰੁਪਇਆ ਜਿਹੜਾ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਨਹੀਂ ਪਾਇਆ ਔਰ ਅਬਦਾ ਸਭਾ ਦਾ ਸਿਆਸੀ ਚੱਲਿਆ ਉਹਦੇ ਵਿੱਚ ਜਿਹੜਾ ਬਜਟ ਦੇ ਵਿੱਚ ਜਿਹੜਾ ਪੈਸਾ ਉਹ ਰੱਖਿਆ ਵੀ ਗਿਆ ਆ ਕਿ ਜਿਹੜਾ ਇਹ ਸਬਸਿਡੀ ਪਾ ਦਿੱਤੀ ਜਾਵੇ ਪਰ ਕਿਤੇ ਨਾ ਕਿਤੇ ਜਿਹੜੀ ਸਰਕਾਰ ਚੁੱਪ ਕਰਕੇ ਬੈਠੀ ਐ ਸੋ ਉਹਦੇ ਸੰਬੰਧ ਦੇ ਵਿੱਚ ਅੱਜ ਸੰਯੁਕਤ ਕਿਸਾਨ ਮੋਰਚੇ ਪੰਜਾਬ ਦੀਆਂ ਜਥੇਬੰਦੀਆਂ ਦੇ ਵਿੱਚ ਇੱਥੇ ਵਿਚਾਰਪੰਦਰਾ ਹੋਇਆ ਸੋ ਸਰਕਾਰ ਨੂੰ ਸਿੱਧੀ ਚੁਕਾਵਨੀ ਦਿੱਤੀ ਐ ਕਿ ਆਉਣ ਵਾਲੇ ਸਮੇਂ ਦੇ ਵਿੱਚ ਥੋੜੇ ਸਮੇਂ ਦੇ ਵਿੱਚ ਜੇਕਰ ਤੁਸੀਂ ਪੇਮੈਂਟ ਨਾ ਪਾਈ ਤੇ ਇੱਕ ਹੋਰ ਨਵਾਂ ਜਿਹੜਾ ਫੈਸਲਾ ਸੰਯੁਕਤ ਕਿਸਾਨ ਮੋਰਚੇ ਵੱਲੋਂ ਲਾਵਾਂਗੇ ਇਹਦੇ ਨਾਲ ਹੀ ਸਾਡੇ ਜਿਸ ਤਰ੍ਹਾਂ ਦੁਆਬਾ ਕਿਸਾਨ ਕਮੇਟੀ ਪੰਜਾਬ ਵੱਲੋਂ ਕੱਲ ਅਸੀਂ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਇੱਕ ਪ੍ਰੋਟੈਸਟ ਕਰ ਰਹੇ ਹਾਂ ਪੰਜਾਬ ਸਰਕਾਰ ਦੇ ਖਿਲਾਫ ਸੋ ਨਾਲ ਹੀ ਇੱਕ ਜਿਹੜਾ ਗੰਨੇ ਉਤਪਾਦਕਾਂ ਨੂੰ ਬਹੁਤ ਵੱਡੀ ਮਾਰ ਪਈ ਆ ਸੋ ਉਹ ਜਿਹੜੀ ਮਾਰ ਪਈ ਆ ਰੱਤਾ ਰੋਗ ਪੈ ਗਿਆ ਆ ਕਿ 238 ਵੈਰੈਟੀ ਨੂੰ ਸੋ ਉਹਦੇ ਵਾਸਤੇ ਜਿਹੜੀਆਂ ਸਹਿਕਾਰੀ ਮਿਲਾਂ ਆ ਉਹ ਪੈਨਲਟੀ ਕੱਟਦੀਆਂ 15 ਤੋਂ 30 ਰੁਪਏ ਪ੍ਰਤੀ ਕੁਆਂਟਲ ਸੋ ਰੱਤਾ ਰੋਗ ਪੈਣ ਦੇ ਨਾਲ ਜਿਹੜੇ ਕਿਸਾਨ ਆ ਉਹ ਪੂਰਾ ਗੰਨੇ ਦੀ ਸਪਲਾਈ ਮਿਲਾਂ ਨੂੰ ਨਹੀਂ ਦੇ ਸਕੇ ਸੋ ਉਹਦੇ ਵਿੱਚ ਅੱਜ ਕਿ ਅਸੀਂ ਪੰਜਾਬ ਸਰਕਾਰ ਨੂੰ ਇਹ ਜਿਹੜੇ ਅਦਾਰੇ ਆ ਇਹਨਾਂ ਨੂੰ ਅਪੀਲ ਕਰਦੇ ਆ ਕਿ ਜਿਹੜੇ ਕਟੌਤੀ ਆ 15 ਤੋਂ 30 ਰੁਪਏ ਜਿਹੜੀ ਪੈਨਲਟੀ ਦੀ ਉਹ ਜਿਹੜੀ ਕਿਸਾਨਾਂ ਨੂੰ ਮੁਆਫ ਕੀਤੀ ਜਾਵੇ ਕਿ ਜਿਹੜਾ ਗੰਨੇ ਦਾ ਬਕਾਇਆ ਜਿਹੜਾ ਸਬਸਿਡੀ ਦੀ ਰਾਸ਼ੀ ਆ ਉਹ ਤਰੰਤ ਜਿਹੜੀ ਆ ਉਹ ਰਿਲੀਜ਼ ਕੀਤੀ ਜਾਵੇ। ਬਗਲੇ ਮੁੱਦੇ ਤੇ ਬਰਾੜ ਸਾਹਿਬ ਕੁਝ ਕਹਿਣ। ਹਾਂਜੀ। ਹਲੇ ਹੋਰ ਹੈਗੇ ਨੁੱਤੇ। ਬਟਾਏ ਕਿ ਲੋਕਾਂ ਨੂੰ ਤਾਂ ਨਹੀਂ ਦੱਸਦੇ। ਉਹ ਅਸੀਂ ਕੱਲ ਆਪਣੀ ਜਥੇਬੰਦੀ ਨਾਲ ਕਰ ਰਹੇ ਹਾਂ ਹਸ਼ਰਪੁਰ। ਧੰਨਵਾਦ ਜੀ ਸਾਰੇ মিডিਆ ਦਾ। ਇਹ ਅਗਲਾ ਜਿਹੜਾ ਬਾਕੀ ਰਾਜੀਵਲ ਸਾਹਿਬ ਨੇ ਦੱਸ ਹੀ ਦਿੱਤਾ ਤੇ ਇੱਕ ਇਹਦੇ ਵਿੱਚ ਮੈਂ ਐਡ ਆਨ ਕਰਨਾ ਚਾਹੁੰਦਾ 21 ਨੂੰ ਜਿਹੜੀ ਮਹਾ ਪੰਚਾਇਤ ਹੈ ਉਹਦੀ ਵੀ ਜੋਸ਼ੋਸ਼ ਨਾਲ ਤਿਆਰੀ ਹੈ ਸਾਰੇ ਪਾਸੇ ਤੇ 21 ਮਈ ਇੱਕ 21 ਮਈ ਦੀ ਹੈ ਜੀ ਉਹਦੀ ਅਗਲੀ ਮੀਟਿੰਗ ਅਸੀਂ ਉਹਦੀ ਤਿਆਰੀਆਂ ਦੀ ਮੀਟਿੰਗ ਇੱਕ ਉਸ ਤੋਂ ਪਹਿਲਾਂ 9 ਨੂੰ ਮੀਟਿੰਗ ਹੈ ਉਸ ਤੋਂ ਦੂਸਰੀ ਮੀਟਿੰਗ ਹੈ ਜੀ ਡਿਸਾਈਡ ਕਰਾਂਗੇ ਉਹ ਕਦੋਂ ਆ ਤਾਂ ਇੱਕ ਅਸੀਂ ਮੰਗ ਕਰਦੇ ਆ ਪੰਜਾਬ ਗਵਰਨਮੈਂਟ ਤੋਂ ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਜਿਹੜੀ ਗੜੇਮਾਰੀ ਨਾਲ ਪੰਜਾਬ ਦੇ ਕਾਫੀ ਖੇਤਰ ਵਿੱਚ ਕੰਨ ਖਰਾਬ ਹੋਈ ਹੈ ਸੋ ਸਾਡੀ ਇੱਕ ਮੰਗ ਹੈ ਸਰਕਾਰ ਤੋਂ ਵੀ ਤੁਰੰਤ ਇਹਦੇ ਤੇ ਗਰਦਾਬਰੀ ਕਰਾ ਕੇ ਜਿਹੜੇ ਵੀ ਕਿਸਾਨ ਵੀਰਾਂ ਦੀ ਕਾਣ ਖਰਾਬ ਹੋਈ ਹੈ ਉਹਨਾਂ ਦੇ ਜੇ ਫਾਰਮ ਦੇ ਵਿੱਚ ਐਡ ਕਰਕੇ ਉਹਨਾਂ ਨੂੰ ਬੰਦ ਦਾ ਮੌਜਾ ਦਿੱਤਾ ਜਾਵੇ ਕਿਉਂਕਿ ਅਕਸਰ ਅਨਾਉਂਸ ਹੁੰਦਾ ਹੈ ਅਕਸਰ ਬੜੇ ਤਰ੍ਹਾਂ ਦੇ ਮੌਜੇ ਅਨਾਉਂਸ ਹੁੰਦੇ ਹਨ ਮੁਰਗੀਆਂ ਤੱਕ ਦੇ ਹੁੰਦੇ ਆ ਪਰ ਉਹ ਮਿਲਦੇ ਨਹੀਂਗੇ ਉਹ ਸਿਰਫ ਇੱਕ ਸਟੇਜੀ ਭਾਸ਼ਣ ਰਹਿ ਜਾਂਦੇ ਆ ਸੋ ਇਹ ਵੀ ਕਿਤੇ ਸਟੇਜੀ ਭਾਸ਼ਣ ਨਾ ਰਹੇ ਇਹਦੇ ਤੇ ਤੁਰੰਤ ਐਕਸ਼ਨ ਕਰਨਾ ਚਾਹੀਦਾ ਹੈ ਸਰਕਾਰ ਨੂੰ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਵੇਂ ਉਹਨੂੰ ਫਸਲ ਦੀ ਪੇਮੈਂਟ ਆਉਂਦੀ ਹੈ ਨਾਲ ਹੀ ਉਹਦੇ ਜੇ ਫਾਰਮ ਦੇ ਵਿੱਚ ਐਡ ਕਰਕੇ ਉਹਨੂੰ ਬੰਦ ਦੀ ਜਿਹੜੀ ਉਹਦੀ ਮਵਜਾ ਉਹ ਦਿੱਤਾ ਜਾਵੇ ਧੰਨਵਾਦ ਜੀ ਅ 21 ਮਈ ਦੀ ਅਸੀਂ ਇੱਕ ਵੱਡੀ ਰੈਲੀ ਜਗਰਾਉਂ ਚ ਰੱਖੀ ਹੈ ਜਿਹਦੇ ਵਿੱਚ ਅਸੀਂ ਭਾਜਪਾ ਦਾ ਵਿਰੋਧ ਕਰਨ ਵਾਸਤੇ ਪੰਜਾਬ ਦੇ ਲੋਕਾਂ ਨੂੰ ਸੱਦਾ ਦੇਣਾ ਸਾਰੇ ਦੇਸ਼ ਦੇ ਲੋਕਾਂ ਨੂੰ ਸੱਦਾ ਦੇਣਾ ਉਹਦੇ ਤੇ ਵਿਚਾਰ ਕਰਕੇ ਅਸੀਂ ਇਹ ਇੱਕ ਚਾਰ ਮੈਂਬਰੀ ਕਮੇਟੀ ਬਣਾਈ ਹੈ ਇਲੀ ਉਸ ਰੈਲੀ ਵਿੱਚ ਜਿਹੜਾ ਅਸੀਂ ਪੋਸਟਰ ਰਿਲੀਜ਼ ਕਰਨਾ ਉਹ ਡਰਾਫਟ ਕਰੇਗੀ ਤੇ ਜਿਹੜੇ ਅਸੀਂ ਪਿੰਡਾਂ ਦੇ ਵਿੱਚ ਫਲੈਕਸਾਂ ਲਗਾਉਣੀਆਂ ਆ ਜਾਂ ਜਿਹੜੇ ਅਸੀਂ ਸਵਾਲ ਕਰਨੇ ਆ ਬੀਜੇਪੀ ਦੇ ਲੀਡਰਾਂ ਤੇ ਉਹ ਡਿਸਾਈਡ ਕਰਕੇ 9 ਤਾਰੀਖ ਨੂੰ ਉਹ ਅਸੀਂ ਸਾਰੇ ਜਥੇਬੰਦੀਆਂ ਨੂੰ ਦਵਾਵਾਂਗੇ ਤਾਂ ਕਿ ਉਹਦੇ ਮੁਤਾਬਕ ਸਾਰੇ ਪੰਜਾਬ ਵਿੱਚ ਬੀਜੇਪੀ ਦਾ ਵਿਰੋਧ ਹੋ ਸਕੇ ਔਰ 21 ਮਈ ਨੂੰ ਜਗਰਾਉਂ 'ਚ ਇੱਕ ਬਹੁਤ ਵੱਡੀ ਮਹਾਂ ਰੈਲੀ ਹੋਏਗੀ ਜਿਹਦੇ 'ਚ ਲੱਖਾਂ ਦੀ ਤਰ੍ਹਾਂ ਚ ਕਿਸਾਨ ਔਰ ਮਜ਼ਦੂਰ ਜਿਹੜੇ ਨੇ ਉਹ ਇਕੱਠੇ ਹੋਣਗੇ ਉਹਦੇ ਲਈ ਇੱਕ ਕਮੇਟੀ ਬਣਾ ਦਿੱਤੀ ਗਈ ਹੈ ਅਗਲੀ ਮੀਟਿੰਗ ਦਾ ਡੇਟ ਫੇਰ ਦੱਸਾਂਗੇ ਕਿ ਕਿਹੜੀ 9 ਤਾਰੀਖ ਨੂੰ ਚਾਰ ਮੈਂਬਰੀ ਕਮੇਟੀ ਦੀ ਮੀਟਿੰਗ ਹੋਣੀ ਹੈ ਉਹਦੇ ਪੰਜ ਮੈਂਬਰੀ ਉਹਦੇ ਵਿੱਚ ਜਿਹੜੇ ਪੰਜ ਮੈਂਬਰ ਚੁਣੇ ਨੇ ਸਰ ਪ੍ਰਿੰਸਿਪ ਭੰਗੂ ਨੇ ਸਰ ਰਵਨੀਤ ਸਿੰਘ ਬਰਾੜ ਨੇ ਸਰ ਬਲਦੇਵ ਸਿੰਘ ਨਿਹਾਲਗੜ੍ਹ ਨੇ ਮੇਰਾ ਆਪਣਾ ਨਾ ਬਲਬੀਰ ਸਿੰਘ ਰਾਜੇਵਾਲ ਤੇ ਸਰ ਅੰਗਰੇਜ਼ ਸਿੰਘ ਇਹ ਪੰਜ ਮੈਂਬਰੀ ਕਮੇਟੀ ਹੈ ਜਿਹੜੀ ਪੋਸਟਲ ਡਰਾਫਟ ਕਰੂ ਔਰ ਜਿਹੜੇ ਸਵਾਲ ਕਰਨੇ ਨੇ ਬੀਜੇਪੀ ਦੇ ਲੀਡਰਾਂ ਤੇ ਉਹ ਸਾਰੇ ਫਾਈਨਲ ਕਰਕੇ ਅਸੀਂ ਸਾਰੇ ਆਪਣੇ ਕੰਸਟੀਟੂਐਂਟਸ ਨੂੰ ਭੇਜਾਂਗੇ ਇਹ ਵੀ ਫੈਸਲਾ ਕੀਤਾ ਗਿਆ। ਇੱਕ ਪੀੜਤ ਕਿਸਾਨ ਜਦੋਂ ਪਿਛਲਾ ਦਿੱਲੀ ਅੰਦੋਲਨ ਚੱਲਿਆ ਸੀ ਤੇ ਉਤੋਂ ਜਿਹੜੇ 750 ਕਿਸਾਨਾਂ ਦੇ ਪਰਿਵਾਰਾਂ ਦੇ ਵਿੱਚੋਂ ਸ਼ਹਾਦਤਾਂ ਹੋਈਆਂ ਸੀ। ਸੋ ਉਹਨਾਂ ਦੇ ਪਰਿਵਾਰ ਆਏ ਸੀ ਤੋਂ ਅੱਜ ਸੰਯੁਕਤ ਕਿਸਾਨ ਮੋਰਚੇ ਨੇ ਕਮੰਡ ਪੱਤਰ ਦੇ ਕੇ ਗਏ ਆ। ਹੱਦ ਤੱਕ ਕਾਫੀ ਜਿਹੜੀਆਂ ਇਹਨਾਂ ਨੇ ਨੌਕਰੀਆਂ ਕੇ ਪੈਂਡਗ ਪਈਆਂ ਦਿੱਤੀਆਂ ਨਹੀਂ ਹੈ तकरीबन 400 ਨੌਕਰੀ ਇਹਨਾਂ ਨੇ ਦੇਣ ਵਾਲੀ ਪਈ ਸੀ ਪੰਜਾਬ ਸਰਕਾਰ ਨੂੰ ਜਿਹੜੇ ਨਹੀਂ ਸਕੇ ਸੋ ਉਹਦੇ ਵਿੱਚੋਂ 118 ਜਿਹੜੀਆਂ ਪਿਛਲੇ ਸਮੇਂ ਦੇ ਵਿੱਚ ਇਹਨਾਂ ਨੇ ਉਹ ਜਾਰੀ ਕਰ ਦਿੱਤੀਆਂ ਸੋ 280 ਹਾਲੇ ਵੀ ਜਿਹੜੇ ਆ ਕੇਸ ਪੈਂਡੈਂਟ ਪਏ ਆ ਸੋ 300 ਜਿਹੜੇ ਪੀੜਤ ਪਰਿਵਾਰ ਆ ਉਹਨਾਂ ਨੂੰ ਹੱਦ ਤੱਕ ਮੁਆਵਜ਼ਾ ਨਹੀਂ ਮਿਲਿਆ ਸੋ ਅਸੀਂ ਸਰਕਾਰ ਨੂੰ ਅਪੀਲ ਕਰਦੇ ਆ ਕਿ ਜਿਹੜੇ ਪੀੜਤ ਜਿਹੜੇ ਪਰਿਵਾਰ ਆ ਉਹਨਾਂ ਨੂੰ ਮੁਆਵਜ਼ਾ ਤੇ ਨੌਕਰੀ ਜਿਹੜੀ ਆ ਉਹ ਦਿੱਤੀ ਜਾਵੇ ਸਰਕਾਰ ਜਲਦ ਤੋਂ ਜਲਦ ਕਰੇ ਟੈਲੰਗਣਾ ਗਵਰਨਮੈਂਟ ਵਾਲਾ ਨਹੀਂ ਮਿਲਿਆ ਜੀ ਟੈਲੰਗਣਾ ਦਿਨ ਤੋਂ ਕਿਸਾਨਾਂ ਨੂੰ ਤੇਲੰਗਣਾ ਘੋਮਣ ਨੇ ਜਿਹੜਾ ਮੁਆਵਜ਼ਾ ਪੰਜਾਬ ਸਰਕਾਰ ਨੂੰ ਦਿੱਤਾ ਸੀ ਉਹ ਨਹੀਂ ਮਿਲਿਆ ਉਹ ਕਲੀਅਰ ਨਹੀਂ ਕਰ ਸਕਦੇ ਉਹ ਵੀ ਕੁਐਸਚਨ ਕੁਐਸਚਨ ਕਰ ਹਾਂਜੀ ਹੁਣ ਕੋਈ ਸਵਾਲ ਜਦੋਂ ਜਿੰਦਰੀ ਦੇ ਹਾਲਾਤ ਵਿੱਚ ਪੰਜਾਬ ਦੇ ਵਿੱਚ ਸਾਂਝਿਤ ਵਧੀਆ ਕੀ ਬੋਲ ਰਹੀਆਂ ਹੁਣ ਕਿਉਂਕਿ ਲੋਕ ਸਭਾ 2008 ਆ ਗਿਆ ਮੋਰ ਜਾਤਾ ਲੱਗਿਆ ਕਿਸਾਨ ਜੱਜੇ ਮਨੀ ਨੂੰ ਅਗਲਾ ਪਲਾਨ ਰਹਿ ਗਿਆ ਨਹੀਂ ਕਿ ਸਰਕਾਰ ਦੇ ਦਾ ਫੀਲ ਦੀ ਰੈਵੀ ਦਾ ਦਿੱਕਤ ਹੈ ਇਸ ਨਾਲ ਕਿ ਕਿ ਹਾਂਜੀ ਜਿਹੜੀ ਰੈਵੀ ਤੋਂ ਇਲਾਵਾ ਕੋਈ ਪਲਾਨ ਨਹੀਂ ਹੈ ਜੀ ਇਸਕਾ ਲੋਕ ਸਭਾ ਦਾ ਨਾਉਂਟ ਪੂਰੀ ਨਹੀਂ ਹੋਣਾ ਹੋਰ ਜ਼ਿਆਦਾ ਲੱਗਿਆ ਹੈਗਾ ਤਾਂ ਇਸ ਮੁਤਲਕ ਸਰਕਾਰ ਕੇਂਦਰ ਨੇ ਕੁਝ ਕਰਨਾ ਨਹੀਂ ਹੈਗਾ ਉਹ ਸਾਰਾ ਸਾਰਾ 9 ਤਾਰੀਖ ਨੂੰ ਜਿਹੜੀ ਅਸੀਂ ਸਬ ਕਮੇਟੀ ਬਣਾਈ ਹੈ ਪੰਜ ਮੈਂਬਰੀ ਕਮੇਟੀ ਕੀ ਕੀ ਸਵਾਲ ਕਰਨੇ ਨੇ ਕਿਵੇਂ ਅਸੀਂ ਵਿਰੋਧ ਕਰਨਾ ਹੈ ਕੋ ਦਾ ਇੱਕ ਮੋਡਲ ਸਪਰਿੰਟ ਕੀ ਹੋਏਗਾ ਉਹ ਸਾਰਾ 9 ਤਾਰੀਖ ਨੂੰ ਪੰਜ ਮੈਂਬਰੀ ਕਮੇਟੀ ਡਿਸਾਈਡ ਕਰਕੇ ਆਪਣੇ ਸਾਰੇ ਕੰਸਟੀਟੂਐਂਟਸ ਨੂੰ ਦੱਸੇਗੀ ਔਰ 21 ਤਾਰੀਖ ਦੀ ਜਿਹੜੀ ਰੈਲੀ ਹੈ ਉਹਦੇ ਉਹਦੇ ਵਿੱਚ ਕਿਵੇਂ ਆਉਣਾ ਉਹ ਸਾਰਾ 9 ਤਾਰੀਖ ਦੀ ਮੀਟਿੰਗ 'ਚ ਡਿਸਾਈਡ ਹੋ ਜਾਏਗਾ ਇਹ ਐਸੀ ਪ੍ਰਦਰਸ਼ਨ ਐਸੀ ਵਿਰੋਧ ਜੋ বিজেপি ਦੇ ਕੈਂਪੇਨਸ ਹੈ ਉਹ ਪੰਜਾਬ ਨੇ ਆਉਣ ਵਾਲੇ ਦਿਨਾਂ ਮੇ ਹੋਣਗੇ ਔਰ ਨਹੀਂ বিজেপি ਦਾ ਵਿਰੋਧ ਕਰਾਂਗੇ ਇਹ ਸਾਡਾ ਪ੍ਰਿੰਸੀਪਲੀ ਇਹ ਫੈਸਲਾ ਹੈ ਇਹ ਸਾਡਾ 14 ਤਾਰੀਖ ਨੂੰ ਦਿੱਲੀ ਦੀ ਜਿਹੜੀ ਮਹਾਂ ਰੈਲੀ ਸੀ ਉਹਦੇ ਵਿੱਚ ਐਲਾਨ ਹੋ ਗਿਆ ਸੀ ਵੀ ਥਰੋਅ ਆਊਟ ਦਾ ਕੰਟਰੀ ਇੱਥੇ ਇਕੱਲਾ ਪੰਜਾਬ ਚ ਨਹੀਂ ਸਾਰੇ ਦੇਸ਼ ਵਿੱਚ ਵਿਰੋਧ ਕਰਾਂਗੇ ਔਰ ਇਹ ਵੀ ਫੈਸਲਾ ਹੋ ਗਿਆ ਸੀ 30 ਤਾਰੀਖ ਨੂੰ ਜਿਹੜੀ ਸਾਡੀ ਨੈਸ਼ਨਲ ਕੋਆਰਡੀਨੇਸ਼ਨ ਕਮੇਟੀ ਸੀ ਹਰਿਆਣੇ ਦੇ ਵਿੱਚ ਰੋहतक ਚ ਉਹਦੇ ਚ ਫੈਸਲਾ ਹੋ ਗਿਆ ਸੀ ਸਾਰੀਆਂ ਸਟੇਟਾਂ ਚ ਲੀਡਰਸ ਵੀ ਭੇਜੇ ਜਾਣ ਔਰ ਹਰ ਸਟੇਟ ਦਾ ਯੂਨਿਟ ਹੈ ਜਿਹੜਾ ਇਸ ਸਕੀਮ ਦਾ ਉਥੇ ਬੀਜੇਪੀ ਦੇ ਵਿਰੋਧ ਲਈ ਆਪੋ ਆਪਣਾ ਪ੍ਰੋਗਰਾਮ ਉਲੀਕੇ ਇਮੀਡੀਏਟਲੀ ਉਲੀਕੇ ਇਹ 30 ਤਰੀਕ ਦੀ ਮੀਟਿੰਗ ਸਾਰੇ ਨੂੰ ਹਦਾਇਤਾਂ ਕਰ ਦਿੱਤੀਆਂ ਗਈਆਂ ਸੀ। ਚੋਣ ਲੜਨ ਦਾ ਫੈਸਲਾ ਵੀ ਹੈਗਾ ਨਹੀਂ ਤੁਹਾਡਾ? ਹਾਂਜੀ। ਚੋਣ ਲੜਨ ਦਾ ਫੈਸਲਾ ਵੀ ਨਹੀਂ। ਨਹੀਂ। ਰਜਵ ਉਹ ਬੰਦੇ ਨੂੰ ਉਹ ਜਿਹੜਾ ਬੂਟਾ ਲੱਗਾ ਹੋਇਆ ਉਹਦੇ ਨਾਲ ਮੀਟਿੰਗ ਤੇ ਲਈ ਉੱਥੇ ਕਮੇਟੀ ਬਣਾਈ ਸੀ ਉਹ ਮੀਟਿੰਗ ਕੀ ਕਿਸ ਪਾਸਾਆਂ ਨਾਲ ਕੀ ਗੱਲਬਾਤ ਹੋਈ ਤੇ ਉਹ ਹਾਲੇ ਚੱਲ ਰਹੀ ਹੈ ਗੱਲਬਾਤ ਕੋਈ ਮਸਲੇ ਦਾ ਰਿਪੋਰਟ ਹਾਲੇ ਕਿਸੇ ਨੇ ਸਿੱਟੇ ਤੇ ਪਹੁੰਚੀ ਰਾਜਾ ਜੀ ਬੰਜੀਤ ਰਾਏ ਅੱਜਕੱਲ ਡਿਜੀਟਲ ਡੱਲੇਵਾਂਵਾਂ ਦਾ ਵਿਰੋਧ ਕਰਦੇ ਨੰਨੋ ਅਜੇ ਲਈ ਕੀ ਹਾਲ ਸਭ ਤੋਂ ਥੋੜਾ ਜਿਹਾ ਨਾ ਤੇ ਅਸੀਂ ਤਾਂ ਉਹਨਾਂ ਨੂੰ ਸਸਪੈਂਡ ਕੀਤਾ ਹੋਇਆ ਜਿਹੜੇ ਉੱਥੇ ਉਹਨਾਂ ਬਹਿਰੂ ਸਾਹਿਬ ਨੂੰ ਉਹਨਾਂ ਦੀ ਜਥੇਬੰਦੀਆਂ ਸਸਪੈਂਡ ਲਈ ਐਸਕੇਮ ਚ ਅ ਮਨਜੀਤ ਸਿੰਘ ਰਾਏ ਦੀ ਤੇ ਉਹਨਾਂ ਦੀ ਜਥੇਬੰਦੀ ਜੀ ਸਤਨਾਮ ਸਿੰਘ ਬਹਿਰੂ ਦੀ ਇੱਕ ਦੋ ਜਥੇਬੰਦੀਆਂ ਨੇ ਸਾਡੇ ਕਹਿਣ ਤੇ ਉਹ ਤੋਂ ਵਿਡਰਾਅ ਕਰਨ ਦਾ ਵੀ ਫੈਸਲਾ ਕਰ ਲਿਆ। ਰਾਜਵਾਲ ਸਾਹਿਬ ਇੱਕ ਮੈਡੀਕਲ ਫੌਲਾ ਜੀਤਰੀ ਕੀ ਨਾਲ ਇਸ ਵਕਤ ਕਾਲਪੋ ਦੀ ਲਾਉਣ ਦੀ ਤਾਂ ਕਾਲਪੋ ਦੀ ਸਿਆਸਤ ਚੱਲਦੀ ਹੈ ਪੰਜਾਬ ਵਿੱਚ ਤੁਸੀਂ ਭਵੇਖੀ ਦੇਖਿਓ ਜਿੱਥੇ ਕਿਹਨ ਲਗਾਤਾਰ ਭਾਜਪਾ ਦੇ ਵਿੱਚ ਜਾਣੀਆਂ ਕੋਸ਼ਿਸ਼ਾਂ ਹੋਈਆਂ ਨੇ ਕਿ ਦਾ ਭਾਜਪਾ ਅਗਲਾ ਬੰਦੇ ਬੁਲਾ ਰਹੀ ਹੈ ਤੁਸੀਂ ਸਿਆਸੀ ਤੌਰ ਤੇ ਬਣੀ ਸੰਭਰ ਰੱਖਦੇ ਹੋ ਪੰਜਾਬ ਕਿੱਧਰ ਮੁੜ ਜਾ ਰਿਹਾ ਪੋਲਰ ਪੋਲਰਿਕ ਪੰਜਾਬ ਪੰਜਾਬ ਦੇ ਲੋਕ ਬਹੁਤ ਇਨਲਾਈਟਡ ਨੇ ਬਹੁਤ ਸਿਆਣੇ ਨੇ ਇੱਥੇ ਇਹੋ ਜਿਹੇ ਲੋਕਾਂ ਨੂੰ ਲੋਕਾਂ ਨੂੰ ਸਜ਼ਾ ਦੇਣੀ ਆਉਂਦੀ ਹੈ ਲੋਕ ਸਜ਼ਾ ਦੇ ਦੇਣਗੇ ਫਿਕਰ ਨਾ ਕਰੋ ਇਹ ਕਿ ਇਸੇ ਨੂੰ ਕਿ ਸਾਣਾ ਦੂਰ ਪਤਾ ਪਤਾ ਫੜ ਪੜ ਸਕਦੇ ਨੇ ਸਭੇ ਕਰਨ ਬੜੀ ਨੇ ਨਹੀਂ ਇਹ ਤੁਹਾਡੀ ਤੁਹਾਡੀ ਸੋਚ ਹੋ ਸਕਦੀ ਐਸ ਕੇ ਐਮ ਵਿੱਚ ਕਿਸੇ ਨੇ ਸੋਚਿਆ ਤਾਂ ਕੋਈ ਨਹੀਂ ਜੱਜਾ ਮਿਲਦੇ ਨਾ ਜਾ ਰਹੇ ਦੇਖੋ ਜੇ ਅਫਵਾਹਾਂ ਤਾਂ ਚਲਦੀ ਰਹਿੰਦੀ ਐ ਦੂਸਰੀ ਗੱਲ ਜਦੋਂ ਉਹਨਾਂ ਕੋਲੇ ਕੋਈ ਚਾਰਾ ਨਹੀਂ ਰਹਿੰਦਾ ਉਹਨਾਂ ਕੋਲ 21 ਚਾਰਾ ਵੀ ਸਾਡੀਆਂ ਅਫਵਾਹਾਂ ਫਲਾਉਣ ਕਿਉਂਕਿ ਅਸੀਂ 21 ਧੇਰਾ ਜਿਹੜੀ ਅਸੀਂ ਸੋਚਦੇ ਆਂ ਜਿਹੜੀ ਭਾਜਪਾ ਦਾ ਡਟ ਕੇ ਵਿਰੋਧ ਕਰਦੀ ਹੈ ਉਹਨਾਂ ਉਹਨਾਂ ਨੇ ਫਿਰ ਕੋਈ ਹੋਰ ਮੋਟਿਵ ਨਹੀਂ ਉਹਨਾਂ ਨੂੰ ਮਿਲਦਾ ਜਾਂ ਕੋਈ ਰਸਤਾ ਨਹੀਂ ਮਿਲਦਾ ਉਹ ਕਹਿੰਦੇ ਆਇਆ ਕਰੋ ਕਿਸਾਨ ਆਗੂਆਂ ਦੀ ਛਵੀ ਨੂੰ ਢਾਲ ਲਾਓ ਇਸ ਕਰਕੇ ਲਾਓ ਵੀ ਭਾਜਪਾ ਸ਼ਾਮਲ ਹੋ ਰਿਹਾ ਉਹ ਸਾਡਾ ਲਾਸਟ ਸਟੈਪ ਹੋਊਗਾ ਅਸੀਂ ਕਦੇ ਵੀ ਇਹੋ ਜਿਹਾ ਸਟੈਪ ਨਹੀਂ ਕਿਸਾਨਾਂ ਨੂੰ ਸੋਚੀਏ ਨਹੀਂ ਇਹ ਕਿਸਾਨ ਤੁਸੀਂ ਗੁਰੂ ਦੇ ਨਾਮ ਰਾਜਵੀਰ ਇੱਕ ਮਿੰਟ ਉਹ ਨਹੀਂ ਸਾਰੇ ਰਾਜਾਂ 'ਚ ਹੋ ਰਿਹਾ ਹੈ ਮੈਂ ਬੇਨਤੀ ਕਰਾਂ ਅੱਜ ਦੀ ਸਥਿਤੀ ਤੁਸੀਂ ਬਹੁਤ ਬਿਹਤਰ ਜਾਣਦੇ ਹੋ ਸਾਡੇ ਨਾਲੋਂ ਵੀ ਵੀ ਜਿਸ ਤਰ੍ਹਾਂ ਦਾ ਦੇਸ਼ ਦੇ ਵਿੱਚ ਹਾਲਾਤ ਨੇ ਮੋਦੀ ਸਰਕਾਰ ਨੇ ਸਾਰੀ اپੋਜੀਸ਼ਨ ਡਰਾਲੀ ਹੋਈ ਹੈ ਮੀਡੀਆ ਨੂੰ ਆਪਣੇ ਅੱਗੇ ਲਾ ਲਿਆ ਹੋਇਆ ਤੇ ਉਹਦਾ ਵਿਰੋਧ ਕਿਸੇ ਪਾਸੇ ਨਹੀਂ ਹੋ ਰਿਹਾ ਜੇ ਵਿਰੋਧ ਹੋ ਰਿਹਾ ਤਾਂ ਸਿਰਫ ਤੇ ਸਿਰਫ ਐਸਕੇਐਮ ਵੱਲੋਂ ਹੋ ਰਿਹਾ ਹੈ ਤੇ ਐਸਕੇਮ ਦੀ ਤਕਲੀਫ ਉਹਨੂੰ ਹੋਏਗੀ ਕੁਦਰਤੀ ਆ ਸਾਡੇ ਬਾਰੇ ਅਪਮਾਨ ਇਧਰ ਉਧਰ ਫੈਲਾਉਣਗੇ ਪਰ ਅਸੀਂ ਆਪਣੇ ਕੰਮ ਤੇ ਸਾਡਾ ਧਿਆਨ ਕੇਂਦਰਿਤ ਹੈ ਸ੍ਰੀ ਜੀ ਬਖਸ਼ਤ ਗਿਆ ਕਿ ਧੰਨਵਰ ਸਾਹਿਬ ਆਰਐਐਸਐਫ ਦੇ ਬੰਦੇ ਨੇ ਤੇ ਜੇ ਪਾਸੇ ਧੰਨਵਰ ਸਾਹਿਬ ਬਰਤ ਫਾਇਦਾ ਕੀ 10000 ਕਰੋੜ ਰੁਪਏ ਦੇ ਲੈਣ-ਦੇਣ ਦੀ ਗੱਲ ਹੋਈ ਆ ਔਰ ਬਿਲਕੁਲ ਮੁਕਤਾ ਗੁੰਝਰੇ ਮੈਂ ਉਹ ਉਹ ਕਾਰਨ ਜਾਰੀ ਕੀ ਹੈ ਲਿਸਟ ਕੀ ਦੀ ਹੈ ਉਹ ਜਿਹੜਾ ਉਹਨਾਂ ਦਾ ਬਿਆਨ ਦਿੰਦੇ ਉਹਨਾਂ ਨੂੰ ਪਤਾ ਉਸ ਬਾਰੇ ਸਾਨੂੰ ਨਹੀਂ ਕੁਝ ਵੀ ਪਤਾ ਜੇ 3000 ਕਰੋੜ ਦੀ ਗੱਲ ਕਰਦੇ ਆ ਉਹ ਜਿਨ੍ਹਾਂ ਨੇ ਇਲਜ਼ਾਮ ਲਾਇਆ ਉਹ ਪ੍ਰੂਫ ਕਰ ਦੇਣ ਫਿਰ ਉਸ ਸਥਿਤੀ ਸਪੱਸ਼ਟ ਕਲੀਅਰ ਹੋ ਜਾਊਗੀ ਉਸ ਬਾਅਦ ਇਹ ਵਿਵਾਦ ਦੇ ਵਿੱਚ ਅਸੀਂ ਫਸਦੇ ਨਹੀਂ ਰਾਜੇਵਾਲ ਸਾਹਿਬ ਭਾਜਪਾ ਦਾ ਤੁਸੀਂ ਵਿਰੋਧ ਕਰੋਗੇ ਹੋਰ ਰਾਜਨੀਤਿਕ ਚੁਟਾਲੀ ਵੀ ਕਰੋਗੇ ਤੁਸੀਂ ਸਾਫ਼ ਕਰਦੇ ਆ ਚੋਣ ਲੜਦੀ ਨਹੀਂ ਹੈ ਕਿਸੇ ਰਾਜਨੀਤਿਕ ਦਾਮ ਨੂੰ ਇਸ ਮੱਤਨ ਦੋਗੇ ਨਹੀਂ ਅਸੀਂ ਕਹਾਂਗੇ ਲੋਕਾਂ ਨੂੰ ਵੀ ਭਾਜਪਾ ਨੂੰ ਸਜ਼ਾ ਦਿਓ ਜਿਹੜਾ ਵਿਨਿੰਗ ਕੈਂਡੀਡੇਟ ਆ ਉਹਨੂੰ ਵੋਟ ਪਾਓ ਅਸੀਂ ਕਿਸੇ ਇੱਕ ਪਾਰਟੀ ਨੂੰ ਸਪੋਰਟ ਨਹੀਂ ਕਰਾਂਗੇ ਵੀ ਵੀ ਜੀਪੀ ਨੂੰ ਅਰਾਊਟ ਕਾਰਪੋਰੇਟ ਪਹਜਾਓ ਇਹ ਸਾਡਾ ਨਾਰਾ ਹੋਏਗਾ ਧੰਨਵਾਦ ਧੰਨਵਾਦ ਜੀ ਦੇਸ਼ ਦੁਨੀਆ ਦੀ ਹਰ ਖਬਰ ਸਭ ਤੋਂ ਪਹਿਲੇ ਦੇਖਣੇ ਲਈ ਫੋਲੋ ਕਰੇਨ ਦਿਨਿਕ ਸਵੇਰਾ ਟੀਵੀ YouTube Facebook Instagram ਐਂਡ اور WhatsApp ਚੈਨਲ ਪਰ